ਸਤਿ ਸ੍ਰੀ ਅਕਾਲ ਜੀ। ਨਵੀਂ ਕਹਾਣੀ ਪੇਸ਼ ਹੈ ਮੈਡਮ ਗਗਨਦੀਪ ਦੀ, ਤੇਰਾ ਮੇਰਾ ਕੀ ਰਿਸ਼ਤਾ। ਉਸ ਨਾਲ ਗੱਲਾਂ ਕਰਨਾ ਮੈਨੂੰ ਬਹੁਤ ਚੰਗਾ ਲੱਗਦਾ ਸੀ। ਸਾਡੇ ਘਰ ਕੋਲ ਹੀ ਰਹਿੰਦਾ ਸੀ ਫਤਿਹ। ਲੱਗਦਾ ਵੀ ਕਿਉਂ ਨਾ, ਇੰਨਾ ਚੰਗਾ ਸੁਭਾਅ ਸੀ ਉਸਦਾ। ਆਪਣੇ ਨਾਨਕੇ ਰਹਿੰਦਾ ਸੀ, ਹੁਣੇ-ਹੁਣੇ ਆਇਆ ਸੀ। ਉਸਦੀ ਭੈਣ ਵੀ ਮੇਰੇ ਨਾਲ ਹੀ ਪੀਕੋ ਖੇਲਦੀ ਸੀਗੀ। ਪਹਿਲਾਂ ਵੀ ਜਦੋਂ ਉਹ ਛੁੱਟੀਆਂ ਵਿੱਚ ਆਉਂਦਾ ਸੀ, ਸਾਡੇ ਨਾਲ ਵੀ ਖੇਡਦਾ ਸੀ। ਉਸ ਨੂੰ ਘਰੋਂ ਪੈਸੇ ਜ਼ਿਆਦਾ ਮਿਲਦੇ ਸੀ, ਕਿਉਂਕਿ ਮਸਾਂ-ਮਸਾਂ ਤਾਂ ਉਹ ਨਾਨਕਿਆਂ ਤੋਂ ਆਉਂਦਾ ਹੁੰਦਾ ਸੀ। ਉਸਦੀ ਦਾਦੀ, ਮੰਮੀ, ਡੈਡੀ ਸਾਰੇ ਹੀ ਉਸਦਾ ਮੂੰਹ ਨਹੀਂ ਸੀ ਫਟਕਾਰਦੇ। ਉਹ ਜਿਹੜੀ ਵੀ ਚੀਜ਼ ਲੈ ਕੇ ਆਉਂਦਾ, ਆਪਦੀਆਂ ਭੈਣਾਂ ਦੇ ਨਾਲ ਉਹ ਸਾਨੂੰ ਸਾਰਿਆਂ ਨੂੰ ਵੰਡ ਦਿੰਦਾ ਸੀ। ਸਾਨੂੰ ਵੀ ਬਹੁਤ ਸਵਾਦ ਲੱਗਦੀਆਂ ਸੀ ਉਹ ਚੀਜ਼ੀਆਂ। ਕਦੇ-ਕਦੇ ਉਹ ਸਾਨੂੰ ਨਵੀਆਂ ਖੇਡਾਂ ਦੱਸਦਾ ਸੀ ਆਪਦੇ ਨਾਨਕਿਆਂ ਵਾਲੀਆਂ। ਉਹ ਆਪਦੇ ਮਾਮੇ ਨਾਲ ਖੇਤ ਜਾਂਦਾ ਹੁੰਦਾ ਸੀ, ਇਸੇ ਲਈ ਛੋਟਾ ਟਰੈਕਟਰ ਨਾਲ ਲੈ ਜਾਂਦਾ ਸੀ। ਉਸ ਨੇ ਹੀ ਸਾਨੂੰ ਮਿੱਟੀ ਇਕੱਠੀ ਕਰਕੇ ਉਸ ਵਿੱਚ ਪਾਣੀ ਪਾ ਕੇ ਖੇਤ ਬਣਾਉਣੇ ਸਿਖਾਏ ਸੀ। ਇੱਕ ਵਾਰੀ ਸਾਨੂੰ ਉਹਨੇ ਭਗਤ ਸਿੰਘ ਦੀਆਂ ਬੰਦੂਕਾਂ ਵਾਲੀ ਕਹਾਣੀ ਵੀ ਸੁਣਾਈ ਸੀ। ਵਾਅਦਾ ਵੀ ਕੀਤਾ ਸੀ, ਜਦੋਂ ਮੈਂ ਅਗਲੀ ਵਾਰੀ ਆਇਆ, ਆਪਾਂ ਸਾਰੇ ਜਾਣੇ ਖੇਤ ਜਾ ਕੇ ਭਗਤੇ ਵਾਲੀਆਂ ਬੰਦੂਕਾਂ ਬੀਜ ਕੇ ਆਵਾਂਗੇ। ਜਦੋਂ ਉਹ ਆਪਣੀਆਂ ਭੈਣਾਂ ਨਾਲ ਲੜ ਪੈਂਦਾ ਸੀ, ਕਈ ਵਾਰੀ ਹੱਥੋਂ ਪਾਈ ਵਿੱਚ ਵੀ ਉਸਦੇ ਵਾਲ ਉਸ ਤੋਂ ਵਾਲ ਖੁੱਲ੍ਹ ਜਾਂਦੇ ਸੀ। ਫਿਰ ਅਸੀਂ ਘਰਦਿਆਂ ਤੋਂ ਚੋਰੀ ਸਾਰੇ ਜਾਣੇ ਕੋਸ਼ਿਸ਼ ਕਰਦੇ ਉਸਦਾ ਜੂੜਾ ਬਣਾ ਦਈਏ। ਇੱਕ ਵਾਰੀ ਪਿੰਡ ਵਿੱਚ ਬਾਬੇ ਦੇ ਜੋੜ ਮੇਲਾ ਸੀ। ਅਸੀਂ ਪਲੈਨ ਬਣਾਇਆ ਸੀ ਗਾਣੇ ਸੁਣ ਕੇ ਕਾਲੀ ਗਾਨੀ ਲੈਣ ਦਾ। ਅਸੀਂ ਦਸ-ਦਸ ਰੁਪਏ ਦੀਆਂ ਸਾਰੇ ਜਾਣਿਆਂ ਕਾਲੀਆਂ ਗਾਨੀਆਂ ਵੀ ਲੈ ਲਏ, ਪਰ ਉਹਦੇ ਵਿੱਚ ਜਿਹੜੀ ਤਾਰ ਸੀ ਚਿੱਟੇ ਰੰਗ ਦੀ, ਉਹ ਇੱਕ ਪਲਾਸਟਿਕ ਦੇ ਹੋਣ ਕਰਕੇ ਸਾਡੀਆਂ ਗਾਨੀਆਂ ਦੇ ਸਾਰੇ ਮਣਕੇ ਖੇਡਦੇ-ਖੇਡਦੇ ਹੀ ਬਿਖਰ ਗਏ। ਕੁਝ ਦਿਨਾਂ ਬਾਅਦ ਉਹ ਆਪਣੇ ਨਾਨਕੇ ਵਾਪਸ ਚਲਿਆ ਗਿਆ। ਕਦੇ-ਕਦੇ ਮੈਨੂੰ ਲੱਗਦਾ ਉਹ ਗਾਨੀ ਦੇ ਮਣਕੇ ਨਾਲ ਸਾਡਾ ਬਚਪਨ ਅਤੇ ਸਾਡਾ ਰਿਸ਼ਤਾ ਵੀ ਬਿਖਰ ਗਿਆ। ਦੁਬਾਰਾ ਜਦੋਂ ਉਹ ਆਇਆ, ਅਸੀਂ ਸਾਰੇ ਵੱਡੇ ਹੋ ਚੁੱਕੇ ਸੀ। ਹੁਣ ਉਸ ਦੀਆਂ ਭੈਣਾਂ ਵੀ ਘਰੋਂ ਘੱਟ ਹੀ ਬਾਹਰ ਨਿਕਲਦੀਆਂ ਸੀ ਅਤੇ ਮੈਂ ਵੀ। ਉਹ ਸਾਡੇ ਘਰ ਅੱਗੋਂ ਦੀ ਲੰਘਦਾ, ਅਸੀਂ ਇੱਕ ਦੂਜੇ ਨੂੰ ਬੁਲਾਉਂਦੇ ਚਲਾਉਂਦੇ ਸੀ, ਪਰ ਬੁਲਾਉਂਦੇ ਨਹੀਂ ਸੀਗੇ, ਜਾਣਦੇ ਸੀ। ਉਹਨਾਂ ਦਾ ਖੇਤ ਵੀ ਸਾਡੇ ਕੋਲ ਹੀ ਸੀ, ਪਰ ਉਹ ਬਹੁਤਾ ਖੇਤ ਨਹੀਂ ਜਾਂਦਾ ਸੀ, ਕਿਉਂਕਿ ਉਸਦੇ ਪਾਪਾ, ਚਾਚਾ ਸਭ ਇਕੱਠੇ ਹੀ ਕੰਮ ਕਰਦੇ ਸੀ। ਇੱਕ ਦਿਨ ਅਸੀਂ ਛੱਤ ਉੱਤੇ ਖੜ੍ਹੇ ਗੱਲਾਂ ਮਾਰ ਰਹੇ ਸੀ। ਉਸਨੇ ਮੈਨੂੰ ਪੁੱਛਿਆ, "ਦੱਸ ਬਾਂਦਰੀਏ, ਕੀ ਕਰਦੀ ਹੈਂ?" ਮੈਂ ਕਿਹਾ, "ਪੜ੍ਹਾਈ।" "ਪੜ੍ਹਾਈ ਕਰਦੀ ਹੋਵੇਂਗੀ ਤੂੰ, ਜਦੋਂ ਵੀ ਤੈਨੂੰ ਦੇਖਦਾ ਐਵੇਂ ਤਾਂ ਫਿਰਦੀ ਰਹਿੰਦੀ ਹੈਂ ਘਰੇ ਵਿਹਲੀ ਵਿਹਲੀ, ਕੋਈ ਪਤਾ ਨਹੀਂ ਤੇਰੇ ਨਾਲੋਂ ਜ਼ਿਆਦਾ ਕੰਮ ਕਰਦੀ ਐਂ। ਬਹਿ ਜਾ, ਬਹਿ ਜਾ, ਜਾਣਦਾ ਮੈਂ ਤੈਨੂੰ। ਚੱਲ ਚੱਲ, ਮੈਂ ਵੀ ਤੈਨੂੰ ਜਾਣਦੀ ਐਂ। ਨਾਲੇ ਤੂੰ ਆਹ ਗਾਂਧੀ ਵਾਲਾ ਚਸ਼ਮਾ ਕਿਉਂ ਲਾਇਆ? ਤੇਰੇ ਵਰਗਾ ਥੋੜ੍ਹਾ ਮੈਂ ਪੜ੍ਹਾਈ ਕਰਦਾ ਗਾ ਸਾਰਾ ਦਿਨ, ਡਾਕਟਰ ਬਣੂੰਗਾ ਵੱਡਾ ਹੋ ਕੇ, ਫਿਰ ਦੇਖੀਂ ਸਾਰਿਆਂ ਦੇ ਪਹਿਲਾਂ ਟੀਕੇ ਤੇਰਾ ਹੀ ਲਾਊਂਗਾ ਮੈਂ ਟੀਕਾ।"
ਕੋਈ ਨਾ ਕੋਈ ਨਾ, ਮੈਂ ਵੀ ਪੁਲਿਸ ਬਣੂੰਗੀ, ਦੇਖੀਂ ਫਿਰ ਡਰਿਆ ਕਰੇਂਗਾ ਮੈਥੋਂ। ਅਜਿਹੀਆਂ ਹੀ ਗੱਲਾਂ ਹੁੰਦੀਆਂ ਸੀ ਸਾਡੀਆਂ। ਫਿਰ ਵੀ ਇੱਕ ਤਾਂਘ ਜਿਹੀ ਹੁੰਦੀ ਸੀ ਗੱਲਾਂ ਕਰਨ ਦੀ। ਮੈਨੂੰ ਤਾਂ ਉਹਦੀ ਭੈਣ ਨਾਲ ਵੀ ਗੱਲਾਂ ਕਰਨੀਆਂ ਬਹੁਤ ਚੰਗੀਆਂ ਲੱਗਦੀਆਂ ਸੀ, ਪਰ ਉਹ ਸਾਨੂੰ ਮਿਲਣ ਦਾ ਟਾਈਮ ਘੱਟ ਮਿਲਦਾ ਸੀ। ਅਸੀਂ ਦੋਵੇਂ ਜਾਣੀਆਂ ਜਦੋਂ ਮਿਲਦੀਆਂ ਸੀ, ਸੋਚਦੀਆਂ ਸੀ ਇਕੱਲੀਆਂ ਹੋਈਏ, ਕਿਉਂਕਿ ਅਸੀਂ ਆਪਣਾ ਢਿੱਡ ਹੌਲਾ ਕਰ ਲੈਂਦੀਆਂ ਸੀ ਮੰਮੀ ਡੈਡੀ ਦੀਆਂ ਗੱਲਾਂ ਕਰਕੇ ਜਾਂ ਗੁਆਂਢੀਆਂ ਦੀਆਂ ਗੱਲਾਂ ਕਰਕੇ। ਇੱਕ ਦਿਨ ਮੈਂ ਅਤੇ ਫਤਿਹ ਗਲੀ ਵਿੱਚ ਖੜ੍ਹੇ ਸੀ, ਉਸਦੇ ਡੈਡੀ ਨੇ ਦੇਖ ਲਿਆ। ਫਤਿਹ ਤਾਂ ਡਰਿਆ ਨਹੀਂ, ਲੇਕਿਨ ਮੈਂ ਡਰ ਗਈ। ਮੈਂ ਕਿਹਾ, ਹਾਏ ਤੇਰਾ ਡੈਡੀ, ਫਿਰ ਕੀ ਹੁੰਦਾ, ਡੈਡੀ ਹੀ ਆ। ਮੈਂ ਡਰੀ ਕਿਉਂ? ਅਸੀਂ ਕੀ ਕੁਝ ਗਲਤ ਕੀਤਾ ਸੀ? ਸਾਡਾ ਕੀ ਗੱਲਾਂ ਕਰਨ ਦਾ ਤਰੀਕਾ ਗਲਤ ਸੀ? ਮੈਂ ਫਿਰ ਵੀ ਡਰ ਡਰੀ ਕਿਉਂ? ਇਹ ਗੱਲ ਦੀ ਮੈਨੂੰ ਸਮਝ ਨਹੀਂ ਆਈ ਸੀ। ਇੱਕ ਬੱਚੇ ਦਾ ਦੂਜੇ ਬੱਚਿਆਂ ਵੱਲ ਆਕਰਸ਼ਣ, ਉਹਨਾਂ ਦੀ ਛੋਟੀ ਦੁਨੀਆ ਦੀਆਂ ਛੋਟੀਆਂ-ਛੋਟੀਆਂ ਗੱਲਾਂ ਅਤੇ ਖੁਸ਼ੀਆਂ, ਪਰ ਅਚਾਨਕ ਡਰ ਜਾਣਾ ਦੇਖ ਕੇ। ਕਿੰਨੇ ਦਿਨ ਮੈਂ ਡਰਦੀ ਰਹੀ। ਫਤਿਹ ਨੂੰ ਦੇਖ ਕੇ ਮੇਰੇ ਵਿੱਚ ਪਤਾ ਨਹੀਂ ਕੀ ਦੌੜਦਾ, ਜਿਵੇਂ ਖੂਨ ਦਾ ਸਰਕਲ ਇੱਕਦਮ ਠੰਡਾ ਹੋ ਗਿਆ ਹੈ। ਉਸਦੇ ਪਾਪਾ ਨੂੰ ਦੇਖ ਕੇ ਪਤਾ ਨਹੀਂ ਕਿਉਂ ਐਵੇਂ ਲੱਗਦਾ ਜਿਵੇਂ ਮੇਰੀਆਂ ਲੱਤਾਂ ਬਾਹਾਂ ਸੌਂ ਰਹੀਆਂ ਹਨ, ਮੈਂ ਹੁਣੇ ਹੀ ਡਿੱਗ ਪਵਾਂਗੀ ਇੱਕ ਦਿਨ ਇੱਕ ਇੱਕ ਬੇਜਾਨ ਫੁੱਲ ਵਾਂਗ। ਫਿਰ ਮੈਂ ਆਪਣੇ ਆਪ ਨੂੰ ਉਠਾਉਂਦੀ, ਲੈ ਤੂੰ ਕੀ ਗਲਤ ਕੀਤਾ ਕੁਛ, ਡਰਨ ਵਾਲੀ ਕੀ ਲੋੜ ਹੈ? ਪਰ ਹੁਣ ਤੁਹਾਨੂੰ ਤੇਰੇ ਘਰ ਦੇ ਗੱਲਾਂ ਵੀ ਤਾਂ ਨਹੀਂ ਕਰਨ ਦਿੰਦੇ, ਬਿਨਾਂ ਕੰਮ ਦੇ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਹੁਣ ਤਾਂ ਖੇਡ ਵੀ ਨਹੀਂ ਸਕਦੇ। ਇਹ ਵੱਡੇ ਲੋਕੀ ਐਵੇਂ ਕਿਉਂ ਕਰਦੇ ਆ? ਕਿਉਂ ਨਹੀਂ ਸਾਨੂੰ ਗੱਲਾਂ ਕਰਨ ਦਿੰਦੇ? ਇਹ ਤਾਂ ਹਰ ਕਿਸੇ ਨਾਲ ਗੱਲਾਂ ਮਾਰ ਲੈਂਦੇ ਨੇ। ਮੈਂ ਜਦੋਂ ਇੱਕ ਦਿਨ ਮੰਮੀ ਨੂੰ ਪੁੱਛਿਆ ਕਿ ਮੈਂ ਸਹਿਜ ਦੇ ਘਰ ਚਲੀ ਜਾਵਾਂ, ਮੰਮੀ ਨੇ ਮਨ੍ਹਾ ਕਰਤਾ ਸੀ, ਨਹੀਂ ਵੀਰ, ਉਹਨਾਂ ਦਾ ਮੁੰਡਾ ਵੱਡਾ ਹੋ ਗਿਆ, ਨਹੀਂ ਜਾਣਾ, ਕੁੜੀਆਂ ਮੁੰਡਿਆਂ ਨਾਲ ਬਹੁਤੀਆਂ ਗੱਲਾਂ ਕਰਦੀਆਂ, ਕੰਨ ਦੁਖਣ ਲੱਗ ਜਾਂਦੇ ਆ। ਪਰ ਮੰਮੀ, ਛੋਟੇ ਹੁੰਦੇ ਤਾਂ ਅਸੀਂ ਇਕੱਠੇ ਖੇਡਦੇ ਸੀ, ਉਦੋਂ ਤਾਂ ਨਹੀਂ ਦੁਖਦੇ ਸੀ, ਹੁਣ ਕਿਉਂ? ਉਦੋਂ ਤੁਸੀਂ ਛੋਟੇ ਹੁੰਦੇ ਸੀ ਪੁੱਤ, ਹੁਣ ਵੱਡੇ ਹੋ ਗਏ ਹੋ। ਪਰ ਮੰਮੀ, ਸਹਿਜ ਕੇ ਘਰ ਉਹਦੇ ਵੀਰ ਫਤਿਹ ਨਾਲ ਕਿੰਨੇ ਹੀ ਮੁੰਡੇ ਆ ਜਾਂਦੇ ਆ, ਉਹ ਤਾਂ ਖੇਡਦੀ ਮੁੰਡਿਆਂ ਨਾਲ ਹੈ, ਉਹਦੇ ਤਾਂ ਕੰਨ ਦੁਖਦੇ ਨਹੀਂ, ਸਾਡੇ ਕਿਉਂ ਦੁਖਣਗੇ? ਉਹ ਮੁੰਡਾ ਪੁੱਤ ਉਹਦੇ ਕੋਲੇ ਆਉਂਦੇ ਨੇ, ਨਾਲੇ ਤੈਨੂੰ ਪਤਾ ਜ਼ਮਾਨਾ ਕਿੰਨਾ ਮਾੜਾ, ਅੱਜ ਕੱਲ੍ਹ ਤਾਂ ਲੋਕੀ ਸਕੀ ਭੈਣ ਨੂੰ ਨਹੀਂ ਛੱਡਦੇ। ਮੰਮੀ, ਕਿਉਂ ਝੂਠ ਬੋਲਦੀ ਹੈ? ਆਪਣੀ ਗਲੀ ਵਿੱਚ ਕਿੰਨੇ ਮੁੰਡੇ ਤੇ ਕਿੰਨੀਆਂ ਕੁੜੀਆਂ ਨੇ, ਮੈਂ ਤਾਂ ਸੁਣਿਆ ਨਹੀਂ ਕਦੇ ਕਿਸੇ ਕਿਸੇ ਕੁੜੀ ਨੂੰ ਮਾਰਿਆ ਹੋਵੇ ਜਾਂ ਕਿਸੇ ਨਾਲ ਕੁਛ ਗਲਤ ਕੀਤਾ ਹੋਵੇ। ਅਕਸਰ ਅਜਿਹੇ ਸਵਾਲ ਜਵਾਬ ਦੇ ਮੰਮੀ ਬਸ ਮੈਨੂੰ ਘੂਰਦੇ ਤੇ ਬੋਲਦੇ, ਚੱਲ ਚੁੱਪ ਕਰ, ਬਾਹਲਾ ਨਹੀਂ ਬੋਲੀਦਾ ਹੁੰਦਾ। ਮੈਂ ਖੁਦ ਤਾਂ ਬੇਸ਼ੱਕ ਚੁੱਪ ਕਰ ਜਾਂਦੀ, ਪਰ ਮਨ ਵਿਚਲੇ ਖਿਆਲਾਂ ਨੂੰ ਤਾਂ ਨਹੀਂ ਸੀ ਚੁੱਪ ਕਰਵਾ ਸਕਦੀ। ਆਪਣੇ ਆਪ ਹੀ ਮਨ ਵਿੱਚ ਸਵਾਲ ਅਤੇ ਆਪਣੇ ਆਪ ਹੀ ਮਨ ਵਿੱਚ ਉੱਤਰ ਦੇਣੇ ਹੁੰਦੇ ਸੀ। ਅਸਲ ਵਿੱਚ ਸਾਨੂੰ ਐਵੇਂ ਹੀ ਛੋਟੀਆਂ-ਛੋਟੀਆਂ ਗੱਲਾਂ ਵਿੱਚ, ਜਿਸ ਨੂੰ ਅਸੀਂ ਜਾਣਦੇ ਨਹੀਂ ਹੁੰਦੇ, ਸਾਡੇ ਐਂਟੀ ਜੈਂਡਰ ਬਾਰੇ ਗਲਤ ਫਹਿਮੀਆਂ ਭਰ ਦਿੱਤੀਆਂ ਜਾਂਦੀਆਂ ਨੇ। ਸਾਨੂੰ ਬਚਪਨ ਤੋਂ ਹੀ ਇਹ ਸਿਖਾਇਆ ਜਾਂਦਾ, ਮੁੰਡੇ ਚੰਗੇ ਨਹੀਂ ਹੁੰਦੇ, ਮੁੰਡਿਆਂ ਨਾਲ ਗੱਲਾਂ ਕਰਨਾ ਚੰਗਾ ਨਹੀਂ ਹੁੰਦਾ, ਮੁੰਡੇ ਗਲਤ ਹੁੰਦੇ ਨੇ, ਮੁੰਡੇ ਤੁਹਾਨੂੰ ਛੇੜਦੇ ਆ, ਮੁੰਡੇ ਜੇਕਰ ਤੁਹਾਡੇ ਵੱਲ ਦੇਖਦੇ ਆ, ਇਸ ਦਾ ਮਤਲਬ ਉਹ ਗਲਤ ਹੀ ਦੇਖਦੇ ਆ।
ਅਜਿਹੀਆਂ ਭੱਦੀਆਂ ਗੱਲਾਂ ਭਰਨ ਦਾ ਕੁੜੀਆਂ ਉੱਤੇ ਅਸਰ ਇਹ ਹੁੰਦਾ ਹੈ ਕਿ ਉਹ ਸੋਚਦੀਆਂ ਨੇ ਜੇਕਰ ਮੁੰਡਾ ਸਾਡੇ ਵੱਲ ਦੇਖੇ ਤਾਂ ਸਮਝੋ ਪਿਆਰ ਹੋ ਗਿਆ। ਜੇਕਰ ਇਹ ਤੁਹਾਡੇ ਨਾਲ ਗੱਲ ਕਰਦਾ, ਇਸ ਦਾ ਮਤਲਬ ਉਹ ਤੁਹਾਨੂੰ ਗਲਤ ਹੀ ਬੋਲੇਗਾ। ਜੇਕਰ ਉਹ ਤੁਹਾਨੂੰ ਕਹਿੰਦਾ ਤੂੰ ਸੋਹਣੀ ਲੱਗਦੀ ਹੈ, ਤਾਂ ਮਤਲਬ ਉਹ ਮੈਨੂੰ ਚਾਹੁੰਦਾ ਹੈ। ਕਿਆ ਇਹ ਸਭ? ਸਾਨੂੰ ਤੇ ਕੋਈ ਫੁੱਲ ਵੀ ਸੋਹਣਾ ਲੱਗ ਸਕਦਾ ਹੈ, ਕੋਈ ਕੋਈ ਜਗ੍ਹਾ, ਕੋਈ ਨਦੀ, ਕੋਈ ਕਿਤਾਬ, ਕੋਈ ਖੇਡ ਜਾਂ ਮਾਰਕੀਟ ਦੇ ਵਿੱਚੋਂ ਕੋਈ ਹੋਰ ਚੀਜ਼ਾਂ। ਆਪਾਂ ਨੂੰ ਕੋਈ ਰਿਸ਼ਤੇਦਾਰੀ ਵਿੱਚੋਂ ਕੁੜੀ ਪਸੰਦ ਹੁੰਦੀ ਹੈ, ਕੋਈ ਆਂਟੀ, ਭਾਬੀ, ਇਸ ਦਾ ਮਤਲਬ ਇਹ ਨਹੀਂ ਕਿ ਸਾਨੂੰ ਉਸ ਨਾਲ ਪਿਆਰ ਹੋ ਗਿਆ। ਕਿਸੇ ਚੀਜ਼ ਦੇ ਸੁਭਾਅ ਕਰਕੇ, ਉਹਦੇ ਗੁਣ ਕਰਕੇ, ਉਹਦੇ ਰਹਿਣ ਸਹਿਣ ਕਰਕੇ ਸਾਨੂੰ ਕੋਈ ਵੀ ਚੀਜ਼ ਚੰਗੀ ਲੱਗ ਸਕਦੀ ਹੈ। ਸਾਨੂੰ ਕਿਉਂ ਨਹੀਂ ਐਵੇਂ ਸਿਖਾਇਆ ਜਾਂਦਾ? ਮੇਰੇ ਦਾਦਾ ਜੀ ਹੁਣਾਂ ਦੇ ਟਾਈਮ 'ਤੇ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ। ਸਾਰਿਆਂ ਨੂੰ ਪਤਾ ਸੀ ਇਸ ਤਰ੍ਹਾਂ ਦੇ ਕਿਵੇਂ ਕਿਵੇਂ ਕਿਸ ਦਾ ਆਦਰ ਕਰਨਾ ਗਾ। ਅਸੀਂ ਇੱਕ ਖੁੱਲ੍ਹੇ ਪਰਿਵਾਰ ਵਿੱਚ ਸਾਰਿਆਂ ਨੂੰ ਇੱਕ ਦੂਜੇ ਨਾਲ ਵਿਚਰਦੇ, ਵਿਵਹਾਰ ਕਰਦੇ ਵੇਖਿਆ ਅਤੇ ਸਿੱਖਦੇ ਸੀ। ਹੁਣ ਅਸੀਂ ਸਿੱਖ ਗਏ ਕਿਸ ਤੋਂ? ਕਿਉਂਕਿ ਛੋਟੇ ਜਿਹੇ ਪਰਿਵਾਰ ਨੇ, ਬਾਹਰ ਅਸੀਂ ਜਾ ਨਹੀਂ ਸਕਦੇ, ਖੁੱਲ੍ਹ ਕੇ ਗੱਲ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ। ਸਾਰਾ ਦਿਨ ਤੁਸੀਂ ਭਰ ਸਾਡੇ ਦਿਮਾਗ ਵਿੱਚ ਗੰਦਗੀ ਰਹੇ ਹੋ। ਤੁਸੀਂ ਕਿਵੇਂ ਕਹਿ ਸਕਦੇ ਹੋ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਰਹੇ ਹਾਂ? ਪਤਾ ਨਹੀਂ ਕਿਉਂ ਮੈਨੂੰ ਲੱਗਦਾ ਬੱਚੇ ਖਰਾਬ ਨਹੀਂ ਆ। ਜਿਹੜੀ ਸਾਡੇ ਸਮਾਜ ਵਿੱਚ ਭਰੀ ਜਾ ਰਹੀ ਮਾਨਸਿਕਤਾ, ਉਹ ਕਿਤੇ ਨਾ ਕਿਤੇ ਸਾਨੂੰ ਕਮਜ਼ੋਰ ਕਰੀ ਜਾਂਦੀ ਹੈ। ਖੋਟ ਰਿਸ਼ਤਿਆਂ ਵਿੱਚ ਨਹੀਂ, ਜਿਹੜੇ ਬੇਵਜ੍ਹਾ ਦੇ ਸ਼ੱਕ ਸਾਰਿਆਂ ਦੇ ਦਿਮਾਗ ਵਿੱਚ ਭਰ ਦਿੱਤੇ ਹਨ, ਉਹਨਾਂ ਵਿੱਚ ਆ। ਹੁਣ ਤੁਸੀਂ ਸਾਰੇ ਜਣੇ ਇਹ ਦੇਖ ਲਓ, ਮੈਂ ਕਿਸੇ ਨਾਲ ਪਰਸਨਲ ਮੈਸੇਜ 'ਤੇ ਗੱਲ ਨਹੀਂ ਕਰਦੀ। ਕੋਈ ਜ਼ਰੂਰੀ ਗੱਲ ਹੁੰਦੀ ਹੈ ਤਾਂ ਉਸਨੂੰ ਜਵਾਬ ਦਿੰਦੀ ਹਾਂ। ਇੱਥੇ ਇੰਨੇ ਮੁੰਡੇ ਮੈਨੂੰ ਕਦੇ ਕਿਸੇ ਨੂੰ ਤੰਗ ਨਹੀਂ ਕੀਤਾ। ਮੈਂ ਕਿਵੇਂ ਕਹਿ ਦੇਵਾਂ ਕਿ ਮੁੰਡੇ ਮਾੜੇ ਹੈ? ਕਿ ਅੱਜ ਕੱਲ੍ਹ ਦੇ ਖਰਾਬ ਹੋਣ ਦੇ ਰਿਸ਼ਤਿਆਂ ਦਾ ਕਾਰਨ ਸਾਨੂੰ ਮੁੰਡੇ ਕੁੜੀਆਂ ਨੂੰ ਆਪਸ ਵਿੱਚ ਰਹਿਣਾ ਨਹੀਂ ਆਉਂਦਾ। ਹਾਂ, ਸੱਚਮੁੱਚ ਹੀ ਸਾਰੇ ਮੁੰਡੇ ਖਰਾਬ ਹੋ ਗਏ? ਕਿ ਪਹਿਲਾਂ ਸਾਰੇ ਲੋਕ ਚੰਗੇ ਹੁੰਦੇ ਸੀ? ਅਸੀਂ ਹੁਣ ਇਸ ਤੋਂ ਸਿੱਖਣ ਕੀ ਸਿੱਖ ਗਏ? ਸਾਨੂੰ ਸਿੱਖਣਾ ਚਾਹੀਦਾ ਇਸ ਤੋਂ। ਗੱਲ ਕੀ ਕੀਤੀ ਜਾਵੇ? ਜੋ ਇੱਕ ਦਾ ਭੁਲੇਖਾ ਹੋਵੇਗਾ, ਅੱਗੇ ਨਿਕਲ ਜਾਵੇਗਾ। ਹਰ ਇੱਕ ਦੀ ਸੋਚ ਹੈ। ਸਹਿਜ ਜਦੋਂ ਸਾਡੇ ਘਰ ਆਉਂਦੀ ਸੀ, ਉਹ ਮੇਰੇ ਡੈਡੀ ਨਾਲ ਰੋਟੀ ਖਾ ਲੈਂਦੀ ਸੀ। ਉਹ ਸਾਡੇ ਸ਼ਰੀਕੇ ਦੇ ਘਰਾਂ ਵਿੱਚ ਖੁ ਖੁੱਲ੍ਹੇਆਮ ਆ ਜਾ ਸਕਦੀ ਸੀ। ਇਸੇ ਦੌਰਾਨ ਫਤਿਹ ਦਾ ਵੀ ਵਿਆਹ ਹੋ ਗਿਆ। ਅਸੀਂ ਸੱਤ ਕੁੜੀਆਂ ਨੇ ਉਸ ਦੇ ਸਾਰੇ ਸ਼ਗਨ ਕੀਤੇ। ਅਸਲ ਵਿੱਚ ਫਤਿਹ ਮੇਰੇ ਦਾਦਾ ਜੀ ਦੇ ਭਰਾ ਦਾ ਪੋਤਾ ਸੀ। ਹੈ ਨਾ ਕਮਾਲ ਦੀ ਗੱਲ? ਮਤਲਬ ਉਹ ਮੇਰਾ ਭਰਾ ਲੱਗਦਾ ਸੀ। ਜੇਕਰ ਇਸੇ ਤਰ੍ਹਾਂ ਦੇ ਹੀ ਭੈਣ ਭਰਾ ਗਲਤ ਹੁੰਦੇ ਨੇ ਤਾਂ ਇੱਕ ਘਰ ਵਿੱਚ ਦੋ ਬੱਚੇ ਹੁੰਦੇ ਨੇ, ਮੁੰਡਾ ਕੁੜੀ, ਯਾਨੀ ਕਿ ਭੈਣ ਭਾਈ। ਅਸੀਂ ਉਹ ਦੋ ਬੱਚਿਆਂ ਨੂੰ ਸਿਖਾ ਸਕਦੇ ਹਾਂ, ਇਹ ਤੇਰੀ ਭੈਣ ਹੈ, ਇਸ ਨੂੰ ਕਿਸ ਤਰ੍ਹਾਂ ਦੇਖਣਾ ਹੈ, ਦੇਖ ਰੇਖ ਕਰਨੀ ਹੈ। ਕੀ ਅਸੀਂ ਆਪਣੇ ਚਾਚੇ ਤਾਏ ਦੇ ਬੱਚਿਆਂ ਨਾਲ ਕਿਵੇਂ ਰਹਿਣਾ, ਇਹ ਨਹੀਂ ਸਿਖਾ ਸਕਦੇ?
ਮੈਨੂੰ ਇਹ ਗੱਲ ਬੜੀ ਹਾਸੋਹੀਣੀ ਲੱਗਦੀ ਹੈ। ਜਿਹੜੇ ਸਵਾਲ ਮੈਂ ਪਹਿਲਾਂ ਕੀਤੇ ਸੀ ਕਿ ਮੈਂ ਡਰੀ ਕਿਉਂ, ਅਸਲ ਵਿੱਚ ਤੁਹਾਨੂੰ ਸਾਨੂੰ ਪਤਾ ਹੀ ਹੁੰਦਾ ਗਾ, ਸਾਡਾ ਭਾਈ ਸਾਡੇ ਨਾਲ ਗਲਤ ਹੋਵੇਗਾ, ਸਾਨੂੰ ਦੱਸ ਦਿੱਤਾ ਜਾਂਦਾ ਇਹ ਕੀ ਹੋ ਸਕਦਾ ਗਾ। ਇਸੇ ਤਰ੍ਹਾਂ ਦਾ ਭੱਦਾ ਮਜ਼ਾਕ ਹੁੰਦਾ, ਜਿਵੇਂ ਇੱਕ ਬੀਬੀ ਕਿਸੇ ਸਿਆਣੇ ਕੋਲੇ ਆ ਕੇ ਉਸ ਦੇ ਗੁਣ ਗਾਵੇ, ਦੂਸਰੀਆਂ ਬੁੜੀਆਂ ਉਸ ਦੇ ਪਿੱਛੇ ਲੱਗ ਕੇ ਉੱਥੇ ਚਲੀਆਂ ਜਾਣ ਅਤੇ ਫਿਰ ਠੀਕ ਹੋ ਜਾਣ। ਉਸੇ ਤਰ੍ਹਾਂ ਤੇਰੀ ਭੈਣ ਭਈਆਂ ਦੇ ਦਿਮਾਗ ਵਿੱਚ ਗੰਦ ਭਰਿਆ ਜਾਵੇ, ਉਹ ਸੋਚਣ ਲੱਗ ਜਾਵੇ, ਉਹ ਕਰਨ ਵੀ ਲੱਗ ਜਾਵੇ। ਕਦੇ ਵੀ ਮੈਂ ਰਚਨਾ ਇਸ ਵਿੱਚ ਵੀਰ ਇਸ ਲਈ ਨਹੀਂ ਬੋਲ ਸਕੀ ਕਿਉਂਕਿ ਅਸੀਂ ਉਸਨੂੰ ਉਸਦਾ ਨਾਮ ਲੈ ਕੇ ਬੁਲਾਉਂਦੇ ਸੀ। ਇਸ ਰਚਨਾ ਵਿੱਚ ਮੈਂ ਫਤਿਹ ਨੂੰ ਵੀਰ ਨਹੀਂ ਕਿਹਾ ਸੀ, ਉਹਦਾ ਨਾਂ ਹੀ ਲੈ ਕੇ ਬੁਲਾਉਂਦੇ ਹੁੰਦੇ ਸੀ ਸ਼ੁਰੂ ਤੋਂ। ਮਤਲਬ ਇਹ ਨਹੀਂ ਜੇ ਆਪਾਂ ਨਾਂ ਲਵਾਂਗੇ ਤੇ ਆਪਾਂ ਗਲਤ ਹੀ ਸੋਚ ਹੋਵੇਗੀ। ਸੋਚ ਦਿਮਾਗ 'ਚ ਭਰੀ ਗਈ ਹੈ। ਭਾਬੀ ਅਤੇ ਫੀਰ ਫਤਿਹ ਇੱਕ ਵਾਰੀ ਘੁੰਮਣ ਗਏ। ਜਦੋਂ ਆਏ, ਭਾਬੀ ਬੜੀ ਉਦਾਸ ਸੀ, ਕਮਰੇ ਵਿੱਚੋਂ ਹੀ ਨਾ ਨਿਕਲੇ। ਸਹਿਜ ਨੇ ਜ਼ੋਰ ਲਾ ਲਿਆ, ਗੱਲ ਵੀ ਨਾ ਦੱਸੇ। ਇੱਕ ਦਿਨ ਮੈਂ ਕੋਠੇ ਉੱਪਰ ਦੀ ਮੈਂ ਉਹਨਾਂ ਦੇ ਘਰ ਗਈ, ਕਿਉਂਕਿ ਸਾਡਾ ਆਉਣਾ ਜਾਣਾ ਕੋਠੇ ਉੱਤੋਂ ਦੀ ਹੁੰਦਾ ਸੀ। ਸਹਿਜ ਅਤੇ ਉਸਦੀ ਮੰਮੀ ਉਸ ਦਿਨ ਘਰੇ ਨਹੀਂ ਸੀ। ਸਾਨੂੰ ਬੋਲ ਕੇ ਗਏ ਸੀ, ਬਹੂ ਕੋਲ ਗੇੜਾ ਮਾਰ ਆਇਓ। ਭਾਬੀ ਨੂੰ ਉਦਾਸ ਦੇਖ ਕੇ ਮੈਂ ਪੁੱਛਿਆ, ਭਾਬੀ ਕੀ ਗੱਲ ਹੋਈ? ਕੁਝ ਨਹੀਂ ਬਸ। ਮੈਂ ਮੈਂ ਬੋਲਿਆ, ਭਾਬੀ ਦੱਸਣਾ ਤਾਂ ਤੈਨੂੰ ਪੈਣਾ, ਤੁਸੀਂ ਮਿੰਨਤਾਂ ਕਰਵਾ ਲਓ ਦੱਸਣਾ, ਐਵੇਂ ਉਹ ਤੁਹਾਡੀ ਮਰਜ਼ੀ। ਜ਼ੋਰ ਪਾਉਣ 'ਤੇ ਉਸਨੇ ਦੱਸ ਦਿੱਤਾ। ਅਸੀਂ ਜਿੱਥੇ ਗਏ ਸੀ, ਮੇਰੇ ਅੱਗੇ ਇੱਕ ਮੁੰਡਾ ਜਾ ਜਾ ਰਿਹਾ ਸੀ। ਉਸਨੇ ਕੈਪਰੀ ਪਾਈ ਹੋਈ ਸੀ। ਉਸਨੇ ਸਾਰੀਆਂ ਲੱਤਾਂ ਉੱਤੇ ਟੈਟੂ ਬਣਵਾਏ ਹੋਏ ਸੀ, ਕਾਲੇ ਅਤੇ ਲਾਲ ਰੰਗ ਵਿੱਚ ਭਰੇ ਹੋਏ ਸੀ। ਉਹ ਮਹਿੰਦੀ ਵਾਂਗੂ ਬਰੀਕ ਬਰੀਕ ਡਿਜ਼ਾਇਨ ਸੀ। ਮੈਂ ਉਸ ਵੱਲ ਦੇਖ ਰਹੀ ਸੀ ਜਦ ਕਿ ਉਹ ਸਾਡੇ ਅੱਗੇ ਜਾ ਰਿਹਾ ਸੀ। ਅਸੀਂ ਦੋਵੇਂ ਉਸਦੇ ਪਿੱਛੇ ਪਿੱਛੇ ਸੀ। ਅੱਗੇ ਜਾ ਕੇ ਅਸੀਂ ਜੂਸ ਦੀ ਦੁਕਾਨ ਉੱਪਰ ਬੈਠ ਗਏ। ਮੈਨੂੰ ਪਤਾ ਨਹੀਂ ਲੱਗਿਆ ਉਹ ਸਾਡੇ ਨਾਲੋਂ ਪਹਿਲਾਂ ਹੀ ਉੱਥੇ ਬੈਠਾ ਸੀ। ਫਿਰ ਮੈਂ ਦੇਖਿਆ ਸਾਹਮਣੇ ਇੱਕ ਪਈ ਭਾਈ ਬੈਠਾ, ਉਸਦੇ ਹੱਥਾਂ ਉੱਪਰ ਟੈਟੂ ਨੇ, ਬਿਨਾਂ ਬਾਹਾਂ 'ਤੇ ਟੀ ਸ਼ਰਟ ਪਾਈ ਹੈ ਉਹਨਾਂ ਨੇ। ਮੈਂ ਪਹਿਲੀ ਵਾਰੀ ਇਹ ਦੇਖਿਆ ਸੀਗਾ। ਮੈਂ ਉਹਦੀਆਂ ਬਾਹਾਂ ਵਾਲੇ ਡਿਜ਼ਾਇਨ ਨੂੰ ਦੇਖ ਰਹੀ ਸੀ, ਕੀ ਬਣਾਇਆ ਹੋਇਆ ਹੈ? ਤੇਰੇ ਵੀਰ ਨੇ ਕਿਹਾ, ਦੇਖੋ ਉਹਨੇ ਕੀ ਕੀਤਾ ਹੈ, ਇੱਥੇ ਤਾਂ ਖਾਸੇ ਲੋਕਾਂ ਦਾ ਟੈਟੂ ਬਣਵਾਇਆ ਹੋਇਆ ਹੈ। ਗਲਤੀ ਤਾਂ ਮੇਰੀ ਵੀ ਸੀ, ਮੈਂ ਉਸ ਵੱਲ ਦੇਖ ਰਹੀ ਸੀ। ਉਹ ਗੁੱਸੇ ਹੋ ਗਿਆ, ਕਮਰੇ ਵਿੱਚ ਆ ਕੇ ਮੇਰੇ ਨਾਲ ਬਹੁਤ ਲੜੇ। ਫਿਰ ਕੀ ਹੋਇਆ ਭਾਬੀ? ਟੈਟੂ ਤਾਂ ਦੇਖੇ, ਚਾਰ ਗਾਲਾਂ ਬਦਲੇ ਕਹਿ ਕੇ ਮੈਂ ਹੱਸ ਪਈ। ਉਹ ਰੋਣ ਲੱਗ ਪਈ। ਤੈਨੂੰ ਪਤਾ ਨਹੀਂ ਮੈਨੂੰ ਕੀ ਕੁਝ ਬੋਲਿਆ। ਦੱਸੋ ਕੀ ਕੁਝ ਬੋਲਿਆ? ਇਹਨਾਂ ਦਾ ਤਾਂ ਰੂਪ ਹੀ ਬਦਲ ਗਿਆ ਸੀ। ਮੈਨੂੰ ਕਹਿੰਦੇ ਤੇਰਾ ਖਸਮ ਹੈ, ਗੱਲ ਗੱਲ ਉੱਤੇ ਤੇਰਾ ਯਾਰ ਤੇਰਾ ਯਾਰ ਬੋਲਦੇ ਹੈ। ਮੈਂ ਇਹਨੂੰ ਸਫਾਈ ਦਿੱਤੀ, ਮੈਂ ਕੀ ਪਤਾ ਸੀ ਕੌਣ ਸੀ ਉਹ, ਮੈਂ ਤਾਂ ਉਹਦਾ ਮੂੰਹ ਵੀ ਨਹੀਂ ਦੇਖਿਆ ਸੀਗਾ। ਇੱਕ ਭਾਈ ਦੀਆਂ ਲੱਤਾਂ ਸੋਹਣੀਆਂ ਲੱਗਦੀਆਂ, ਮੈਂ ਤੁਹਾਨੂੰ ਉਹ ਦੱਸਤਾ। ਦੂਸਰੇ ਨੇ ਬਾਹਾਂ 'ਤੇ ਕਢਾਈ ਕੀਤੀ ਹੋਈ ਸੀ, ਮੈਂ ਦੱਸਤਾ। ਉਹ ਇੱਕੋ ਹੀ ਸੀ ਤੇਰਾ ਖਸਮ। ਚੱਲ ਕੋਈ ਨਾ, ਘਬਰਾਓ ਨਾ, ਤੁਸੀਂ ਕਿਹੜਾ ਕੋਈ ਗਲਤੀ ਕੀਤੀ ਹੈ? ਸੋਹਣੀ ਤਾਂ ਚੀਜ਼ ਲੱਗ ਹੀ ਜਾਂਦੀ ਹੈ, ਕੋਈ ਵੀ ਲੱਗ ਸਕਦੀ ਹੈ। ਤੁਸੀਂ ਗਲਤ ਨਜ਼ਰੀਏ ਨਾਲ ਨਹੀਂ ਦੇਖਿਆ।
ਆਉਣ ਦੇ ਉਹਨੂੰ, ਗੱਲ ਕਰਦੇ ਆਂ। ਦੁਪਹਿਰੇ ਜਦੋਂ ਫਤਿਹ ਆਇਆ, ਆਉਂਦੇ ਦੇ ਮੈਂ ਪਿੱਛੇ ਪੈ ਗਈ। ਉਸਨੇ ਕਿਹਾ, ਉਹ ਤਾਂ ਗੱਲ ਕਦੋਂ ਦੀ ਖ਼ਤਮ ਹੋ ਗਈ, ਇਹਨੇ ਐਵੇਂ ਦਿਲ 'ਤੇ ਲਾਈ ਰੱਖੀ, ਡੰਗਰ ਆ। ਮਸਾਂ ਦੋਵਾਂ ਦੀ ਸੁਲਾਹ ਕਰਾਈ। ਲੇਕਿਨ ਫਤਿਹ ਵੀਰ ਉਹਨੂੰ ਛੇ ਮਹੀਨੇ ਚਿੜਾਉਂਦਾ ਚਿੜਾਉਣੋਂ ਨਹੀਂ ਹਟਿਆ ਸੀ, ਉਹ ਤੇਰਾ ਟੈਟੂ ਵਾਲਾ, ਉਹ ਤੇਰਾ ਟੈਟੂ ਵਾਲਾ। ਹੁਣ ਦੱਸੋ ਇਹਦੇ ਵਿੱਚ ਫਤਿਹ ਗਲਤ ਸੀ ਜਾਂ ਉਹ ਵਾਈਫ ਜਾਂ ਫਤਿਹ ਦੇ ਦਿਮਾਗ ਵਿੱਚ ਭਰੀ ਹੋਈ ਸੋਚ? ਹੁਣ ਦੱਸੋ ਤੁਸੀਂ ਇਹਦੇ ਵਿੱਚ ਫਤਿਹ ਗਲਤ ਸੀ ਜਾਂ ਕਿ ਵਾਈਫ ਜਾਂ ਫਤਿਹ ਦੇ ਦਿਮਾਗ ਵਿੱਚ ਭਰੀ ਹੋਈ ਸੋਚ? ਇਹਨਾਂ ਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ ਸੀ। ਕਿਉਂ? ਸ਼ਾਇਦ ਅਸੀਂ ਖੁੱਲ੍ਹ ਕੇ ਵਿਚਰਨਾ ਹੀ ਨਹੀਂ ਚਾਹੁੰਦੇ। ਜਿਹੜੀ ਚੀਜ਼ ਸਾਨੂੰ ਗਲਤ ਲੱਗਦੀ ਹੈ, ਉਸ ਉੱਤੇ ਬੋਲਣਾ ਭੁੱਲ ਗਏ ਹਾਂ। ਹਾਂ, ਗਲਤ ਚੀਜ਼ਾਂ ਨੂੰ ਠੀਕ ਕਰਨ ਦੀ ਬਜਾਏ ਅਸੀਂ ਖੁਦ ਉਹਨਾਂ ਤੋਂ ਦੂਰ ਭੱਜਣ ਲੱਗ ਗਏ ਹਾਂ। ਅਸੀਂ ਸ਼ੋਰਟਕੱਟ ਲੱਭ ਕੇ ਲੱਭ ਲਏ ਨੇ ਜ਼ਿੰਦਗੀ 'ਚ। ਕੁਝ ਗੱਲਾਂ ਵਿਚਾਰਨ ਜਾਂ ਠੀਕ ਕਰਨ ਦੀ ਬਜਾਏ ਪਾਬੰਦੀਆਂ ਵਧਾ ਲਈਆਂ ਨੇ। ਇਹ ਪਾਬੰਦੀਆਂ ਕਾਰਨ ਅਸੀਂ ਹੋਰ ਜ਼ਿਆਦਾ ਸੌੜੇ ਵਿਚਾਰਾਂ ਵਾਲੇ ਹੋ ਰਹੇ ਹਾਂ। ਜੇਕਰ ਕੋਈ ਇਹਨਾਂ ਚੀਜ਼ਾਂ ਦਾ ਵਿਰੋਧ ਕਰਦਾ ਤਾਂ ਸਮਝ ਲਿਆ ਜਾਂਦਾ ਕਿ ਇਹ ਗਲਤ ਹੈ। ਅਸਲ ਵਿੱਚ ਨਾ ਤਾਂ ਭਾਬੀ ਗਲਤ ਸੀ, ਨਾ ਹੀ ਫਤਿਹ। ਜਦੋਂ ਰਿਸ਼ਤਾ ਹੁੰਦਾ ਕਿਸੇ ਅਜਨਬੀ ਮੁੰਡੇ ਨਾਲ, ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਜੀਵਨ ਸਾਥੀ ਇੱਕ ਚੰਗਾ ਦੋਸਤ, ਪਤੀ ਦੇ ਰੂਪ ਵਿੱਚ ਸਾਡਾ ਸਾਥ ਨਿਭਾਵੇਗਾ। ਭਾਬੀ ਨੇ ਦੋਸਤਾਂ ਵਾਂਗ ਹੀ ਉਸਨੂੰ ਦੱਸਿਆ ਸੀ। ਉਸਦੇ ਪਤੀ ਭਾਰੀ ਹੋ ਗਿਆ, ਕਿਉਂਕਿ ਫਤਿਹ ਵੀ ਸੋਚਦਾ ਸੀ ਪਤਨੀ ਦਾ ਮਤਲਬ ਸਿਰਫ ਮੈਂ, ਉਸਦੀ ਸੋਚ ਦਾ ਦਾਇਰਾ ਸਿਰਫ ਮੈਂ, ਉਸਦੀ ਗੱਲ ਦਾ ਪਾਤਰ ਸਿਰਫ ਮੈਂ, ਉਸਨੂੰ ਚੰਗਾ ਲੱਗਦਾ ਸਿਰਫ ਮੈਂ। ਪਰ ਇਹ ਕਿਵੇਂ ਹੋ ਸਕਦਾ? ਜਦੋਂ ਅਸੀਂ ਸੁਸਾਇਟੀ ਵਿੱਚ ਰਹਿੰਦੇ ਹਾਂ, ਫਿਰ ਤਾਂ ਅਸੀਂ ਸਭ ਨੂੰ ਦੇਖਾਂਗੇ, ਸਭ ਬਾਰੇ ਹੀ ਗੱਲਾਂ ਕਰਾਂਗੇ। ਇਹ ਘਟਨਾ ਉਹਨੇ ਜੀਵਨ ਦੀ ਸਾਂਝੀ ਕੀਤੀ ਸੀਗੀ। ਇੱਕ ਹੋਰ ਗੱਲ, ਇੱਕ ਵਾਰ ਭਾਬੀ ਦਾ ਇੱਕ ਕਲਾਸਮੇਟ, ਉਹਨਾਂ ਦੇ ਪਿੰਡ ਦਾ ਹੀ ਮੁੰਡਾ, ਕੋਈ ਮੁੰਡਾ ਬਹੁਤ ਬਿਮਾਰ ਹੋ ਗਿਆ। ਜਿਵੇਂ ਵੀ ਉਸਨੂੰ ਪਤਾ ਲੱਗਿਆ, ਉਹ ਬਹੁਤ ਦੁਖੀ ਹੋਈ। ਦੁੱਖ ਉਹਦੇ ਚਿਹਰੇ 'ਤੇ, ਉਸਦੀਆਂ ਗੱਲਾਂ ਵਿੱਚ ਝਲਕ ਰਿਹਾ ਸੀ। ਅਸੀਂ ਅਕਸਰ ਹੀ ਸ਼ਾਮ ਨੂੰ ਕੋਠੇ ਉੱਤਰ ਉੱਤੇ ਇਕੱਠੇ ਹੁੰਦੇ ਸੀ। ਮੈਂ ਪੁੱਛਿਆ, ਭਾਬੀ ਕੀ ਹੋ ਗਿਆ, ਤੇਰਾ ਮੂੰਹ ਅੱਜ ਐਂ ਕਿਉਂ ਹੋਇਆ ਪਿਆ, ਤੂੰ ਰੋਈ ਐਂ? ਜਿਵੇਂ ਹੀ ਉਹ ਬਸ ਮੋਢਾ ਹੀ ਭਾਲਦੀ ਸੀ, ਰੱਜ ਕੇ ਰੋਣ ਲੱਗ ਗਈ ਤੇ ਝੱਟ ਹੀ ਮੇਰਾ ਹੱਥ ਫੜ ਕੇ ਦੱਸਾਂ, ਬੰਟੀ ਬਹੁਤ ਬਿਮਾਰ ਹੈ, ਅੱਜ ਫੋਨ ਕੀਤਾ ਸੀ ਪਤਾ ਲੈਣ ਲਈ, ਪਰ ਮੈਨੂੰ ਕੀ ਪਤਾ ਸੀ। ਮੈਂ ਵਿੱਚੋਂ ਹੀ ਗੱਲ ਕੱਟਦੇ ਹੋਏ ਬੋਲਿਆ, ਤੁਸੀਂ ਜਾ ਕੇ ਪਤਾ ਲੈ ਆਓ ਭਾਬੀ, ਜ਼ਿਆਦਾ ਬਿਮਾਰ ਹੈ ਉਹ। ਨਹੀਂ ਨਹੀਂ, ਖੈਰ ਠੀਕ ਆ ਹੁਣ, ਪਰ ਗੱਲ ਵਿੱਚ ਹੀ ਮੈਂ ਤੇਰੇ ਵੀਰ ਨਾਲ ਗੱਲ ਕੀਤੀ, ਦੋ ਵਾਰੀ ਬੰਟੀ ਨੂੰ ਫੋਨ ਵੀ ਲਗਾਇਆ, ਇਹਨਾਂ ਨਾਲ ਗੱਲ ਵੀ ਕਰਵਾਈ, ਪਰ ਤੈਨੂੰ ਪਤਾ ਹੀ ਕੀ ਹੋਣਾ, ਇਹਨਾਂ ਦੇ ਦਿਮਾਗ ਵਿੱਚ ਇੰਨੀ ਗੰਦਗੀ ਭਰੀ ਹੋਈ ਹੈ, ਮੈਨੂੰ ਨਹੀਂ ਪਤਾ ਸੀ। ਮੈਂ ਕਿਹਾ ਵੀ ਮੈਂ ਪਿੰਡ ਜਾਣਾ, ਸਾਡੇ ਪਿੰਡ ਦਾ ਮੁੰਡਾ ਬਿਮਾਰ ਆ, ਸਪਰੇਅ ਪੀ ਗਿਆ, ਉਹ ਚਾਰ ਪੰਜ ਲੱਖ ਰੁਪਈਆ ਕਰਜ਼ਾ ਚੜ੍ਹ ਗਿਆ, ਪੜ੍ਹਾਈ 'ਤੇ ਬਹੁਤ ਖਰਚਾ ਹੋ ਗਿਆ ਸੀ, ਨੌਕਰੀ ਨਹੀਂ ਮਿਲ ਰਹੀ ਸੀ, ਟੈਨਸ਼ਨ ਲੈ ਗਿਆ ਸੀ। ਇਕੱਠੇ ਪੜ੍ਹੇ ਸੀ, ਬਹੁਤ ਹੀ ਜਿੰਦਾ ਦਿਲ ਇਨਸਾਨ ਸੀ, ਪਰ ਪਤਾ ਨਹੀਂ ਉਸਨੇ ਐਵੇਂ ਕਿਉਂ ਕੀਤਾ। ਮੰਮੀ ਨੇ ਦੱਸਿਆ ਸੀ, ਇਸ ਲਈ ਕਾਲ ਕਰ ਲਈ ਸੀ। ਪਰ ਤੈਨੂੰ ਪਤਾ ਫਿਰ ਉਹੀ ਕੰਮ ਹੋ ਗਿਆ। ਮੈਂ ਇੱਕ ਵਾਰੀ ਪਰਸੋਂ ਗੱਲ ਕੀਤੀ ਸੀ, ਹੁਣ ਫਿਰ ਮੈਂ ਫਤਿਹ ਦੀ ਗੱਲ ਕਰਵਾਈ। ਹੁਣ ਲੜਦੇ ਆ ਮੇਰੇ ਨਾਲ। ਇੱਕ ਵਾਰੀ ਪਤਾ ਲੈ ਲੈ ਲਿਆ ਸੀ ਤਾਂ ਦੁਬਾਰਾ ਫੋਨ ਕਰਨ ਦੀ ਕੀ ਜ਼ਰੂਰਤ ਸੀ? ਨਾਲੇ ਮੇਰੇ ਨਾਲ ਗੱਲ ਕਿਉਂ ਕਰਵਾਈ? ਮੈਂ ਜਾਣਦਾ ਸਭ। ਤੇਰਾ ਹੱਕ ਹੀ ਨਹੀਂ ਸੀ ਕਿਸੇ ਨਾਲ ਗੱਲ ਕਰਨ ਦਾ। ਫਿਰ ਵੀ ਮੈਂ ਕਰਨ ਦਿੱਤੀ। ਜਾਂ ਸੁੱਖ ਮੰਗ ਲਾ ਖਸਮ ਵਾਸਤੇ। ਮੇਰੇ ਤੋਂ ਜੀਅ ਭਰ ਗਿਆ ਹੋਊਗਾ ਤੇਰਾ ਹੁਣ। ਮੈਨੂੰ ਨਹੀਂ ਪਤਾ ਗਗਨ ਕਿੰਨੀਆਂ ਬੇਹੂਦਾ ਗੱਲਾਂ ਹੁਣ। ਹੁਣ ਮੈਨੂੰ ਲੱਗਦਾ ਮੈਂ ਅੱਗੇ ਕੁਝ ਨਹੀਂ ਦੱਸ ਸਕਾਂਗੀ। ਐਵੇਂ ਮੈਨੂੰ ਬੋਲਦਾ ਰਹਿੰਦਾ, ਮੈਂ ਹਮੇਸ਼ਾ ਤੇਰਾ ਸਾਥ ਦੇਵਾਂਗਾ, ਕੋਈ ਵੀ ਗੱਲ ਤੂੰ ਮੇਰੇ ਨਾਲ ਕਰ ਸਕਦੀ ਹੈਂ। ਪਰ ਜਦੋਂ ਦੱਸ ਦੇਵੋ ਫਿਰ ਇਹੀ ਹਾਲ ਹੁੰਦਾ ਗਾ। ਮੈਨੂੰ ਕਸਮ ਤੋਂ ਬਿਨਾਂ ਨਹੀਂ ਬੋਲਦਾ। ਮੈਨੂੰ ਉਮੀਦ ਨਹੀਂ ਸੀ ਇਹਨਾਂ ਕੋਲੋਂ। ਜੇ ਇਹ ਕਦੇ ਵੀ ਮੇਰੇ ਬਾਰੇ ਅਜਿਹਾ ਕੁਝ ਸੋਚਣਗੇ ਤਾਂ ਮੈਂ ਮਰ ਹੀ ਜਾਵਾਂਗੀ ਹੁਣ। ਚੱਲ ਮੈਂ ਮਾਰਾਂ ਤੈਨੂੰ। ਮੈਂ ਉਸਨੂੰ ਬੋਲਿਆ। ਦੇਰ ਕਿਉਂ ਕਰਦੀ ਹੈਂ, ਹੁਣ ਮਰ ਜਾ। ਇੰਨਾ ਰੋ-ਰੋ ਥੋੜ੍ਹੀ ਮਰਨਾ ਏ। ਕੁਝ ਹੰਝੂ ਬਚ ਜਾਣਗੇ, ਜਿਹੜਾ ਆਹ ਰੋ-ਰੋ ਕੇ ਸੁੱਟੀ ਜਾਂਦੀ ਐਂ। ਧਰਮਰਾਜ ਕਹੂਗਾ ਤੇਰਾ ਭਾਰ ਘਟ ਗਿਆ ਉਮਰ ਦੇ ਹਿਸਾਬ ਨਾਲ, ਜਾ ਜਾ ਕੇ ਪਾਣੀ ਪੀ, ਵਾਪਸ ਜਾ। ਫਿਰ ਤੈਨੂੰ ਕੋਈ ਬਚਾ ਲਊਗਾ, ਫਿਰ ਤੂੰ ਜਿਉਂਦੀ ਹੋਵੇਂਗੀ। ਇੰਨਾ ਕਹਿ ਕੇ ਮੈਂ ਹੱਸ ਪਈ। ਅਸਲ ਵਿੱਚ ਮੇਰਾ ਮਨ ਭਰਿਆ ਹੋਇਆ ਸੀ ਦੁੱਖ ਅਤੇ ਕ੍ਰੋਧ ਨਾਲ। ਜਦੋਂ ਵੀ ਮੈਨੂੰ ਗੁੱਸਾ ਆਉਂਦਾ ਮੈਂ ਹੱਸਦੀ ਹਾਂ। ਭਾਬੀ ਹੋਰ ਜ਼ੋਰ ਦੀ ਰੋ ਪਈ। ਮੈਂ ਹੱਸਦੇ ਹੋਏ ਬੋਲੇ, ਕਮਲੀਏ, ਮਰਨਾ ਹੱਲ ਨਹੀਂ ਹੁੰਦਾ। ਜੇ ਹੱਲ ਹੁੰਦਾ ਤਾਂ ਮੈਂ ਕਦੋਂ ਦੀ ਮਰ ਜਾਂਦੀ। ਚੱਲ ਦੱਸ ਫਤਿਹ ਕਿੱਥੇ ਐ? ਕਮਰੇ ਵਿੱਚ ਆ ਜਾ। ਚੱਲ ਠੀਕ ਐ, ਮੈਂ ਕਰਦੀ ਆਂ ਗੱਲ ਉਹਦੇ ਨਾਲ। ਨਹੀਂ ਗਗਨ, ਕਿੰਨਾ ਚਿਰ ਸਾਡੇ ਵਿੱਚ ਆਵੇਂਗੀ? ਪਲੀਜ਼ ਕੋਈ ਨਾ ਗੱਲ ਨਾ ਕਰੀਂ। ਪਹਿਲੀ ਵਾਰ ਮੈਨੂੰ ਬੋਲਦਾ ਸੀ ਉਹ। ਕਿਹੜਾ ਜੱਜ ਲੱਗੀ ਐ ਮੇਰੇ 'ਤੇ? ਤੂੰ ਲੋਕਾਂ ਕੋਲੋਂ ਸਿਫਾਰਸ਼ਾਂ ਪਵਾਉਣੀ ਐ। ਬਹੁਤਾ ਕੁਝ ਬੋਲੇ ਸੀ। ਮੈਂ ਇਹ ਸੁਣ ਕੇ ਚੁੱਪ ਕਰ ਗਈ। ਚੱਲ ਠੀਕ ਐ, ਦੂਜਾ ਹੱਲ ਲੱਭਦੇ ਆਂ ਭਾਬੀ। ਪਹਿਲਾਂ ਤਾਂ ਆਹ ਮਰਨ-ਮੁਰਨ ਵਾਲੀਆਂ ਗੱਲਾਂ ਮਨ 'ਚੋਂ ਕੱਢ ਦੇ। ਆਪਣੀ ਕੁੜੀ ਬਾਰੇ ਸੋਚ। ਕਿਵੇਂ ਕੱਢ ਦੇਵੇਗਾ ਗਗਨ, ਤੈਨੂੰ ਨਹੀਂ ਪਤਾ ਕਿੰਨਾ ਦੁੱਖ ਹੁੰਦਾ ਜਦੋਂ ਆਪਾਂ ਸਹੀ ਹੋਈਏ। ਮੈਂ ਸਮਝ ਸਕਦੀ ਹਾਂ ਭਾਬੀ ਤੁਹਾਨੂੰ, ਪਰ ਤੁਸੀਂ ਨੂਰ ਬਾਰੇ ਸੋਚੋ। ਨਹੀਂ ਨਿਭਦੀ ਤਲਾਕ ਲੈ ਲਵੋ। ਕਿਵੇਂ ਲੈ ਲਵਾਂ ਤਲਾਕ? ਤਲਾਕ ਲੈਣ ਲਈ ਵਿਆਹ ਥੋੜ੍ਹੀ ਨਾ ਕਰਵਾਇਆ ਸੀ। ਨਾਲੇ ਤੈਨੂੰ ਪਤਾ ਹੈ ਜਨਾਨੀ ਨੂੰ ਹੀ ਗਲਤ ਬੋਲਦੇ ਆ ਲੋਕ, ਕਿਸੇ ਨੂੰ ਨੇ ਨਹੀਂ ਬੋਲਣਾ। ਇਹ ਕੋਈ ਵੱਡੀ ਗੱਲ ਨਹੀਂ। ਉਂਗਲਾਂ ਮੇਰੇ ਉੱਤੇ ਹੀ ਚੁੱਕੀਆਂ ਜਾਣਗੀਆਂ, ਪਤਾ? ਫਤਿਹ ਮੈਨੂੰ ਹੀ ਆਪਣੇ ਬਾਰੇ ਬਹੁਤ ਗੱਲਾਂ ਦੱਸਦਾ ਹੁੰਦਾ, ਉਸਦੀਆਂ ਪੁਰਾਣੀਆਂ ਮਸ਼ੂਕਾਂ ਬਾਰੇ। ਮੈਂ ਤਾਂ ਕਦੇ ਕੁਝ ਵੀ ਨਹੀਂ ਕਿਹਾ, ਨਾ ਹੀ ਇਹ ਗੱਲਾਂ ਕਿਸੇ ਨਾਲ ਸਾਂਝੀਆਂ ਕੀਤੀਆਂ। ਇੱਕ ਵਾਰ ਤਾਂ ਇਹ ਕਿਸੇ ਨਾਲ ਵਿਆਹ ਕਰਾਉਣ ਦੀ ਤਿਆਰੀ ਵਿੱਚ ਸੀਗਾ ਇਹ। ਅੱਛਾ ਭਾਬੀ, ਫਿਰ ਤੈਨੂੰ ਗੁੱਸਾ ਨਹੀਂ ਆਇਆ? ਬਹੁਤ, ਪਰ ਗੁੱਸਾ ਕਰਕੇ ਕੀ ਕਰਾਂਗੀ? ਜੇਕਰ ਫਤਿਹ ਨੂੰ ਲੱਗੇਗਾ ਕਿ ਮੇਰੇ ਦਿਲ 'ਤੇ ਲੱਗੇਗੀ ਤਾਂ ਉਸਨੇ ਗੱਲ ਹੀ ਨਹੀਂ ਕਰਨੀ। ਪਰ ਉਹ ਤਾਂ ਸ਼ਾਇਦ ਸੋਚਦਾ ਸੋਚਦੇ ਆ ਛੋਟੀ ਗੱਲ ਹੈ, ਕੁਝ ਨਹੀਂ ਹੁੰਦਾ। ਨਾਲੇ ਜੇਕਰ ਮੈਂ ਇੱਕ ਵਾਰੀ ਕੁਝ ਬੋਲ ਦੇਵਾਂ ਉਸਦੇ ਟਾਈਮ ਗਲਤ ਸੋਚਣ ਲੱਗ ਜਾਂਦਾ ਗਾ ਉਸੇ ਵੇਲੇ ਹੀ। ਚੱਲ ਕੋਈ ਨਾ ਭਾਬੀ, ਕੁਝ ਦਿਨ ਪਿੰਡ ਚਲੇ ਜਾਓ, ਗੁੱਸਾ ਠੰਡਾ ਹੋ ਜਾਊ। ਨਹੀਂ, ਮੈਂ ਗੁੱਸੇ ਹੋ ਕੇ ਨਹੀਂ ਜਾਵਾਂਗੀ, ਫਿਰ ਉੱਥੇ ਕਿਹੜਾ ਮੇਰਾ ਮਨ ਲੱਗਣਾ। ਬਸ ਹੁਣ ਮੈਂ ਕੁਝ ਨਹੀਂ ਬੋਲਦੀ, ਜਦੋਂ ਜੀਅ ਕਰੇਗਾ ਆਪੇ ਠੀਕ ਹੋ ਜੂ, ਨਹੀਂ ਤਾਂ ਮੈਂ ਸੌ ਕਰਨਾ ਉਹਨੇ ਹੀ ਕਰ ਲੈਣਾ।
ਜੋ ਕਰਨਾ ਉਹੀ ਕਰ ਲੈਣਾ। ਭਾਬੀ ਤੇਰਾ ਦਿਮਾਗ ਠੀਕ ਹੈ, ਐਵੇਂ ਨਹੀਂ ਸੋਚਦੇ, ਘਰਾਂ ਵਿੱਚ ਸਭ ਚੱਲਦਾ ਹੁੰਦਾ ਰਹਿੰਦਾ। ਜਦੋਂ ਗੁੱਸਾ ਆਉਂਦਾ ਨੂਰ ਦਾ ਮੂੰਹ ਦੇਖ ਲਿਆ ਕਰ। ਉਹ ਭਰੇ ਮਨ ਨਾਲ ਖੜ੍ਹੀ ਸੀ। ਲਾਲ ਚਿਹਰਾ, ਘੁੱਟੇ ਹੋਏ ਬੁੱਲ੍ਹ, ਅੱਖਾਂ ਵਿੱਚ ਗੁੱਸਾ ਪਾਣੀ ਨਾਲ ਭਰੀਆਂ ਹੋਈਆਂ ਸੀ। ਚੱਲ ਚੰਗਾ, ਜਾਂਦੀ ਆਂ, ਨੂਰ ਨਾ ਰੋਂਦੀ ਹੋਵੇ। ਮੈਂ ਉਸਦੇ ਜਾਂਦੀ ਹੋਈ ਦੇ ਕਾਹਲੇ ਕਦਮ ਦੇਖ ਰਹੀ ਸੀ ਅਤੇ ਸੋਚ ਰਹੀ ਸੀ, ਭਾਬੀ ਕਿੰਨੀ ਮਹਾਨ ਏਂ ਤੂੰ। ਖੁਦ ਗਲੇ ਤੱਕ ਦੁੱਖਾਂ ਨਾਲ ਭਰੀ ਪਈ ਐਂ, ਫਿਰ ਵੀ ਫਿਕਰ ਨੂਰ ਦਾ। ਕੁਝ ਰੱਬ ਨਾਲ ਸ਼ਿਕਵਾ ਕੀਤਾ, ਤੂੰ ਕਿਉਂ ਕੁੜੀਆਂ ਦੀਆਂ ਕਿਸਮਾਂ ਕਿਸਮਤ ਅਜਿਹੀ ਲਿਖਦਾਂ, ਸਹੀ ਗਲਤ ਦੀ ਪਰਖ ਨਹੀਂ ਤੈਨੂੰ। ਐਵੇਂ ਹੀ ਕੁਝ ਤਾਂ ਖੜ੍ਹੀ ਸੋਚਦੀ ਰਹੀ, ਘਰ ਆ ਗਈ। ਦੋ ਕੁ ਦਿਨਾਂ ਬਾਅਦ ਭਾਬੀ ਅਤੇ ਵੀਰ ਠੀਕ ਹੋ ਗਏ। ਹੋਣਾ ਵੀਰ ਦਾ ਸੁਭਾਅ ਹੋਰ ਜ਼ਿਆਦਾ ਖਰਾਬ ਹੁੰਦਾ ਜਾ ਰਿਹਾ ਸੀ। ਜਿਵੇਂ ਜਿਵੇਂ ਨੂਰ ਵੱਡੀ ਹੋ ਰਹੀ ਸੀ, ਵੀਰ ਗੁੱਸੇੜ ਹੁੰਦਾ ਜਾ ਰਿਹਾ ਸੀ। ਭਾਬੀ ਜੀ ਗੁਆਂਢਣਾਂ ਕੋਲ ਵੀ ਖੜ੍ਹਦੀ ਸੀ ਤਾਂ ਵੀ ਆਨੇ ਬਹਾਨੇ ਸੁਣਾਉਂਦਾ ਰਹਿੰਦਾ ਸੀ, ਆਹੋ ਸਾਰਾ ਦਿਨ ਖੜ੍ਹੀ ਰਹਿੰਦੀ ਐਂ, ਹੋਰ ਮਾਰ ਲਾ ਗੱਲਾਂ ਲੋਕਾਂ ਨਾਲ। ਬਹੁਤ ਕੁਝ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ। ਇੱਕ ਦਿਨ ਭਾਬੀ ਲਿਖ ਰਹੀ ਸੀ। ਬਾਹਲੇ ਵੱਡੇ ਸੁਪਨੇ ਨਹੀਂ ਸੀ ਮੇਰੇ, ਨਾ ਹੀ ਵੱਡੀਆਂ ਡਿਮਾਂਡਾਂ। ਇੱਕ ਤੇਰੇ ਲਈ ਮੈਂ ਸਾਰੇ ਚਾਅ ਸੱਧਰਾਂ ਮਾਰ ਕੇ ਪਤਾ ਨਹੀਂ ਕੀ ਹੋ ਗਈ ਅਗਲੇ ਅੰਦਰ ਮਾਰ ਕੇ ਆਪਣਾ ਮੈਂ ਹੁਣ ਪੂਰੀ ਤਰ੍ਹਾਂ ਪੱਥਰ ਹੋਈ ਖੁਸ਼ੀ ਬਹੁਤਾ ਹੋਣਾ ਤੂੰ ਕਹਿਣਾ ਮੰਨਦੀ ਸਾਰਾ ਮੈਂ, ਨਾ ਹੀ ਕਿਸੇ ਗੱਲੋਂ ਰੋਕਾਂ ਟੋਕਾਂ, ਨਾ ਅੰਤਰੇ ਲਵਾਂ ਵਾਲੇ ਮੈਂ। ਆਪਣੇ ਆਪ ਤੋਂ ਭੱਜਦੀ ਮੈਂ ਪਤਾ ਨਹੀਂ ਕਦੋਂ ਮਿੱਟੀ ਹੋ ਗਈ। ਇਹ ਸੀ ਕਹਾਣੀ ਦਾ ਸਾਰ। ਤੁਹਾਨੂੰ ਕਿਵੇਂ ਲੱਗੀ? ਕਿਵੇਂ ਹੈ ਅੱਜ ਕੱਲ੍ਹ ਦੀ ਜ਼ਿੰਦਗੀ? ਕਿਵੇਂ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਬਣਾ ਲੈਂਦੇ ਹਾਂ। ਲੜਾਈਆਂ ਕੋਈ ਬਾਹਲੀਆਂ ਵੱਡੀਆਂ ਗੱਲਾਂ ਤੋਂ ਨਹੀਂ ਪੈਂਦੀਆਂ, ਲੜਾਈਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਪੈਂਦੀਆਂ ਗੀਆਂ। ਸਾਡੇ ਘਰਾਂ ਵਿੱਚ ਜੋ ਵੱਡੇ ਵੱਡੇ ਕਾਂਡ ਹੋ ਜਾਂਦੇ ਆ ਨਾ, ਸਟਾਰਟਿੰਗ ਉਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਹੁੰਦੇ ਆ। ਸਾਨੂੰ ਪਹਿਲਾਂ ਸਟਾਰਟਿੰਗ 'ਚ ਤੁਹਾਨੂੰ ਦੱਸਿਆ ਵੀ ਗਲਤ ਵਿਚਾਰ ਪੜ੍ਹਾਏ ਜਾਂਦੇ ਆ ਸ਼ੁਰੂ ਤੋਂ ਹੀ। ਆਪਦੇ ਮੁੰਡਿਆਂ ਨੂੰ ਵੀ ਸਾਹਮਣੇ ਜਦੋਂ ਸਾਡੇ ਘਰੇ ਧੀ ਪੁੱਤ ਇਕੱਠੇ ਖੇਡ ਰਹੇ ਹੁੰਦੇ ਆ ਅਤੇ ਸਾਨੂੰ ਇਹੀ ਗੱਲਾਂ ਕਰਦੇ ਆ, ਜਨਾਨੀਆਂ ਗੱਲਾਂ ਕਰਦੀਆਂ ਸੋਹਣੀਆਂ ਨਹੀਂ ਲੱਗਦੀਆਂ, ਜਨਾਨੀ ਬੰਦਿਆਂ ਕੋਲੇ ਗੱਲਾਂ ਕਰਦੀ ਸੋਹਣੀ ਨਹੀਂ ਲੱਗਦੀ। ਤੁਸੀਂ ਦੇਖਿਓ ਘਰੇ ਚਾਹੇ ਮੁੰਡਾ ਛੋਟਾ ਹੋਵੇ, ਕੁੜੀ ਵੱਡੀ ਹੋਵੇ, ਪਰ ਮੁੰਡਾ ਆਪਦੀ ਭੈਣ ਨੂੰ ਝਿੜਕੂਗਾ, ਘਰੇ ਜਾ, ਬਾਹਰ ਕਿਉਂ ਖੜ੍ਹੀ ਹੈ ਜਾਂ ਬਾਹਰ ਅੱਗੇ ਕਿਉਂ ਖੜ੍ਹੀ ਹੈ। ਛੋਟਾ ਮੁੰਡਾ ਵੀ ਆਪਦੀ ਵੱਡੀ ਭੈਣ ਨੂੰ ਝਿੜਕ ਦਿੰਦਾ ਗਾ। ਕਿਉਂ? ਕਿਉਂਕਿ ਅਸੀਂ ਦਿਮਾਗ ਦੇ ਵਿੱਚ ਪੁੱਠਾ ਜੋ ਪੜ੍ਹਾਇਆ ਹੋਇਆ ਹੈ। ਅਸੀਂ ਆਪਦੇ ਮੁੰਡੇ ਨੂੰ ਨਹੀਂ ਸਮਝਾਇਆ ਹੋਇਆ, ਤੂੰ ਕਿਉਂ ਬਾਹਰ ਕੋਲੇ ਖੜ੍ਹਾ ਹੈ, ਸਾਹਮਣੇ ਵੀ ਕੋਈ ਹੋਰ ਕਿਸੇ ਦੀ ਧੀ ਭੈਣ ਖੜ੍ਹੀ ਹੋਵੇਗੀ। ਅਸੀਂ ਖੁਦ ਹੀ ਗਲਤ ਸਮਝਾ ਰਹੇ ਹਾਂ, ਸਾਡੀ ਧਾਰਨਾ ਹੀ ਖੁਦ ਸਮਝਾਉਣ ਦੀ ਹੀ ਗਲਤ ਹੈ। ਕਿਤਾਬਾਂ ਪੜ੍ਹਨ ਦੇ ਨਾਲ, ਪੜ੍ਹਾਈਆਂ ਪੜ੍ਹਨ ਦੇ ਨਾਲ ਅਕਲ ਨਹੀਂ, ਅਕਲ ਘਰੋਂ ਹੀ ਦੇਣੀ ਪੈਂਦੀ ਹੈ ਨਾ। ਘਰੇ ਤਾਂ ਅਸੀਂ ਇਹੀ ਸਿਖਾਈ ਜਾਂਦੇ ਆਂਗੇ ਵੀ ਬੰਦਿਆਂ ਕੋਲੇ ਨਹੀਂ ਖੜ੍ਹਨਾ, ਮੁੰਡਿਆਂ ਕੋਲੇ ਨਹੀਂ ਖੜ੍ਹ ਕੇ ਗੱਲ ਕਰਨੀ, ਹੱਸਣ ਨਾਲ ਵੀ ਬੰਦਾ ਮਾੜਾ ਹੁੰਦਾ ਗਾ, ਗੱਲਾਂ ਕਰਨ ਨਾਲ ਤਾਂ ਹੁੰਦਾ ਹੀ ਹੁੰਦਾ, ਹੱਸਣ ਨਾਲ ਵੀ ਅਸੀਂ ਕਹਿੰਦੇ ਮਾੜਾ ਹੁੰਦਾ ਗਾ। ਜੇ ਤੇਰੇ ਭਰਾ ਨੇ ਜਾਂ ਜੇ ਤੇਰੇ ਚਾਚੇ ਨੇ ਤੈਨੂੰ ਹੱਸਦੀ ਨੂੰ ਦੇਖ ਲਿਆ, ਤੈਨੂੰ ਵੱਢ ਦੇਣਾ। ਸ਼ੁਰੂ ਤੋਂ ਹੀ ਸਿਖਾਇਆ ਗਿਆ ਗਾ, ਇਹੀ ਦੱਸੀ ਗਈ ਹੈ ਗੱਲ। ਕੁੜੀ ਹੱਸਦੀ ਵੀ ਨਹੀਂ।
ਬੰਦੇ ਸੱਥ 'ਚ ਖੜ੍ਹੇ ਦਸ ਜਾਣੇ ਬੰਦੇ ਖਿੜਖਿੜ ਕਰਕੇ ਹੱਸਦੇ ਹੋਣਗੇ, ਉਹ ਸੋਹਣੇ ਲੱਗਦੇ ਆ। ਮਾਂ ਨੂੰ ਪੁੱਤ ਆਪਦਾ ਹੱਸਦਾ ਹੋਇਆ ਸੋਹਣਾ ਲੱਗਦਾ, ਪਰ ਜੋ ਧੀ ਹੱਸੇ, ਨੂੰਹ ਹੱਸੇ, ਉਹ ਸੋਹਣੀ ਨਹੀਂ ਲੱਗਦੀ। ਜਾਂ ਆਪਦੀ ਧੀ ਹੱਸੇ ਤਾਂ ਫਿਰ ਠੀਕ ਹੈ, ਮੇਰੀ ਧੀ ਹੱਸਦੀ ਪਈ ਹੈ। ਬੇਗਾਨੇ ਦੀ ਧੀ ਹੱਸੇ, ਹੱਸਦੀ ਸੋਹਣੀ ਨਹੀਂ, ਜੋ ਹੱਸਣ ਵਾਲੀ ਉਹ ਮਾੜੀ ਹੁੰਦੀ ਹੈ। ਇਹੀ ਦੱਸਿਆ ਗਿਆ ਸਮਾਜ ਦੇ ਵਿੱਚ, ਇਹੀ ਪਿਰਤ ਹੈ। ਇੱਕ ਔਰਤ ਦੂਜੀ ਔਰਤ ਨੂੰ ਹੱਸਦੀ ਦੇਖ ਕੇ ਪਸੰਦ ਹੀ ਨਹੀਂ, ਕਹਿੰਦੇ ਉਹ ਹੱਸਦੀ ਪਈ ਹੈ, ਮਾੜੀ ਹੈ, ਉਹ ਗਲਤ ਹੈ। ਫਿਰ ਅਸੀਂ ਆਪਦੇ ਧੀਆਂ ਪੁੱਤਾਂ ਤੋਂ ਕੀ ਉਮੀਦਾਂ ਲਾ ਸਕਦੇ ਹਾਂ? ਅਸੀਂ ਆਪਦੇ ਪੁੱਤ ਤੋਂ ਕੀ ਉਮੀਦ ਲਾ ਸਕਦੇ ਹਾਂ ਕਿ ਉਹ ਨੂੰਹ ਨੂੰ ਚੰਗਾ ਰੱਖੂਗਾ, ਉਹਨੂੰ ਸਮਝ ਸਕੂਗਾ? ਜਿਹੋ ਜਿਹੀ ਅਸੀਂ ਮੱਤ ਦੇਵਾਂਗੇ, ਆਪਦੇ ਪੁੱਤ ਨੂੰ ਦਿੱਤੀ ਹੋਈ ਹੈ ਵੀ ਔਰਤ ਨਾਲ ਬੋਲਣਾ ਚੰਗਾ ਨਹੀਂ, ਔਰਤ ਨਾਲ ਔਰਤ ਹੱਸਦੀ ਹੋਈ ਚੰਗੀ ਨਹੀਂ, ਅਤੇ ਉਹੋ ਜਿਹਾ ਉਹਨੇ ਬਣਨਾ ਗਾ ਅਤੇ ਉਹਦੀ ਲਾਈਫ ਵੀ ਫਿਰ ਉਸੇ ਤਰ੍ਹਾਂ ਹੀ ਹੋਵੇਗੀ। ਕਿਵੇਂ ਦੋਨੋਂ ਹੱਸਦੇ ਰਹਿਣਗੇ, ਕਿਵੇਂ ਖੁਸ਼ ਰਹਿਣਗੇ ਉਹ? ਸਾਡੀ ਸਿੱਖਿਆ ਕਿੱਧਰ ਨੂੰ ਜਾਊਗੀ? ਕਦੇ ਅਸੀਂ ਸੋਚਦੇ ਨਹੀਂ। ਸਾਨੂੰ ਸੋਚਣਾ ਪੈਣਾ ਗਾ ਇੱਕ ਦਿਨ। ਅੱਜ ਸੋਚ ਲਓ ਚਾਹੇ ਕੱਲ੍ਹ ਸੋਚ ਲਓ। ਜੇ ਆਪਦੇ ਧੀਆਂ ਪੁੱਤਾਂ ਦੀ ਜ਼ਿੰਦਗੀ ਸੌਖੀ ਕਰਨੀ ਹੈ ਤਾਂ ਉਹਨਾਂ ਦੇ ਦਿਮਾਗ, ਸੋਚ ਕੁਛ ਤਾਂ ਵਧੀਆ ਬਣਾ ਲਓ। ਜ਼ਿਆਦਾ ਵਧੀਆ ਨਹੀਂ ਤਾਂ ਥੋੜ੍ਹੀ ਮੋਟੀ ਤਾਂ ਵਧੀਆ ਬਣਾ ਲਓ ਨਾ। ਕਿਵੇਂ ਲੱਗੀ ਕਹਾਣੀ ਜ਼ਰੂਰ ਦੱਸਣਾ, ਕੋਈ ਗਲਤੀ ਹੋਈ ਤਾਂ ਮਾਫ ਕਰਨਾ, ਕਹਾਣੀ ਨੂੰ ਸ਼ੇਅਰ ਕਰਨੀ, ਆਪਦੇ ਵਿਚਾਰ ਜ਼ਰੂਰ ਦੱਸਣੇ। ਸਤਿ ਸ਼੍ਰੀ ਅਕਾਲ ਜੀ।